ਕੈਨੇਡੀਅਨ ਖਬਰਨਾਮਾ ਦੇ ਵਿੱਚ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼ ਨਿਕਲ ਕੇ ਆ ਰਹੀ ਹੈ। ਬ੍ਰਿਟਿਸ਼ ਕੋਲੰਬੀਆ, ਕਿਊਬਿਕ ਅਤੇ PEI ਨੇ ਸੂਬਾਈ ਇਮੀਗ੍ਰੇਸ਼ਨ ਡਰਾ ਵਿੱਚ ਨਵੇਂ ਦੌਰ ਦੇ ਵਿੱਚ ਉਮੀਦਵਾਰਾਂ ਨੂੰ ਸੱਦਾ ਪੱਤਰ ਜਾਰੀ ਕਰ ਦਿੱਤਾ ਹੈ। ਬ੍ਰਿਟਿਸ਼ ਕੋਲੰਬੀਆ, BC, ਕਿਊਬਕ ਅਤੇ ਪ੍ਰਿੰਸ ਐਡਵਰਡ ਆਈਲੈਂਡ PEI ਨੇ ਪਿਛਲੇ ਹਫ਼ਤੇ ਪ੍ਰੋਵਿੰਸ਼ੀਅਲ ਇਮੀਗ੍ਰੇਸ਼ਨ ਪ੍ਰੋਗਰਾਮ ਲਈ ਬਿਨੈ ਕਰਨ ਦੇ ਸੱਦੇ ਜਾਰੀ ਕਰ ਦਿੱਤੇ ਨੇ। BC ਅਤੇ PEI ਨੇ ਆਪਣੇ ਸੰਬੰਧਿਤ ਸੂਬੇ ਨਾਮਜ਼ਦ ਪ੍ਰੋਗਰਾਮਾਂ ਰਾਹੀਂ ਅਜਿਹਾ ਕੀਤਾ। ਕੈਨੇਡਾ ਵਿੱਚ ਹਰੇਕ ਪ੍ਰਾਂਤ ਅਤੇ ਖੇਤਰ ਕਿਊਬਕ ਅਤੇ ਨੂਨਾਵਤ ਦੇ ਅਪਵਾਦਾਂ ਦੇ ਨਾਲ ਵਿੱਚ ਇੱਕ ਉਹ ਇਹ ਪ੍ਰੋਗਰਾਮ ਕਰਵਾ ਸਕਦੇ ਨੇ, ਕਿਉਂਕਿ ਇਮੀਗ੍ਰੇਸ਼ਨ, ਰਿਫਿਊਜੀ ਅਤੇ ਸਿਟੀਜ਼ਨਸ਼ਿਪ ਕੈਨੇਡਾ IRCC ਅਤੇ ਸੂਬੇ ਦੀਆਂ ਸਰਕਾਰਾਂ ਦੇ ਵਿਚਕਾਰ ਸਾਂਝੀ ਜ਼ਿੰਮੇਵਾਰੀ ਆ। IRCC ਹਰ ਸਾਲ ਇਹਨਾਂ ਪ੍ਰਾਂਤਾਂ ਵਿੱਚ ਨਾਮਜ਼ਦਗੀਆਂ ਦੀ ਇੱਕ ਖਾਸ ਸ਼੍ਰੇਣੀ ਨਿਰਧਾਰਤ ਕਰਦਾ ਹੈ। ਫਿਰ ਇਹ ਪ੍ਰਾਂਤਾਂ ਤੇ ਨਿਰਭਰ ਕਰਦਾ ਕਿ ਉਹ ਆਰਥਿਕ ਇਮੀਗ੍ਰੇਸ਼ਨ ਉਮੀਦਵਾਰਾਂ ਦੀ ਚੋਣ ਕਰਨ ਜਿਨ੍ਹਾਂ ਨੂੰ ਪ੍ਰੋਵਿੰਸ਼ੀਅਲ ਆਰਥਿਕਤਾ ਵਿੱਚ ਸਫਲਤਾਪੂਰਵਕ ਏਕੀਕਰਨ ਦੀ ਸਭ ਤੋਂ ਵੱਧ ਸੰਭਾਵਨਾ ਵਜੋਂ ਦੇਖਿਆ ਜਾਂਦਾ ਹੈ। ਸਾਰੇ PNP ਕੋਲ ਵੱਖ-ਵੱਖ ਯੋਗਤਾ ਮਾਪਦੰਡਾਂ ਵਾਲੇ ਉਮੀਦਵਾਰਾਂ ਲਈ ਵਿਅਕਤੀਗਤ ਸਟਰੀਮਜ਼ ਨੇ। ਉਦਾਹਰਨ ਦੇ ਲਈ, ਅੰਤਰਰਾਸ਼ਟਰੀ ਗ੍ਰੈਜੂਏਟ, ਖਾਸ ਕਿੱਤਿਆਂ ਵਾਲੇ ਉਮੀਦਵਾਰ ਜਾਂ ਕੰਮ ਦਾ ਤਜਰਬਾ ਜਾਂ ਉਮੀਦਵਾਰ ਜੋ ਪੇਂਡੂ ਸਥਾਨਾਂ ਵਿੱਚ ਰਹਿਣ ਅਤੇ ਕੰਮ ਦੇ ਇੱਛੁਕ ਨੇ। ਜ਼ਿਆਦਾਤਰ ਪ੍ਰੋਵਿੰਸਾਂ ਦੇ ਵਿੱਚ ਇੱਕ ਸੂਬਾਈ ਸਕੋਰਿੰਗ ਪ੍ਰਣਾਲੀ ਹੁੰਦੀ ਹੈ ਜੋ ਸੰਘੀ ਵਿਆਪਕ ਦਰਜਾਬੰਦੀ ਪ੍ਰਣਾਲੀ ਦੇ ਸਮਾਨ ਹੁੰਦੀ ਹੈ, ਪਰ ਉਮੀਦਵਾਰਾਂ ਦਾ ਮੁਲਾਂਕਣ ਕਰਨ ਲਈ ਇੱਕ ਸੂਬਾਈ ਪੱਧਰ ਤੇ ਕੰਮ ਕਰਦੀ ਹੈ। ਕਿਊਬਕ ਕੋਲ PNP ਨਹੀਂ ਅਤੇ ਇਸ ਦੀ ਬਜਾਏ ਫੈਡਰਲ ਸਰਕਾਰ ਦੇ ਨਾਲ ਇੱਕ ਵੱਖਰਾ ਸਾਂਝਾ ਸਮਝੌਤਾ ਹੈ ਜੋ ਇਸ ਨੂੰ ਸੂਬੇ ਵਿੱਚ ਆਰਥਿਕ ਪ੍ਰਵਾਸੀ ਦੀ ਚੋਣ ਦੀ ਖੁਦ ਮੁਖਤਿਆਰੀ ਦੀ ਆਗਿਆ ਦਿੰਦਾ ਹੈ। ਸੂਬੇ ਇਮੀਗ੍ਰੇਸ਼ਨ ਨਤੀਜੇ ਅਗਸਤ 17 ਤੇ 23 ਬ੍ਰਿਟਿਸ਼ ਕੋਲੰਬੀਆ ਦੇ ਵਿੱਚ, ਖਾਸ ਕਰਕੇ ਬ੍ਰਿਟਿਸ਼ ਕੋਲੰਬੀਆ ਨੇ 156 ਉਮੀਦਵਾਰਾਂ ਨੂੰ ਬ੍ਰਿਟਿਸ਼ ਕੋਲੰਬੀਆ ਪ੍ਰੋਵਿੰਸ਼ੀਅਲ ਨਾਮਜ਼ਦ ਪ੍ਰੋਗਰਾਮ BC PNP ਰਾਹੀਂ 20 ਅਗਸਤ ਨੂੰ ਨਾਮਜ਼ਦਗੀਆਂ ਲਈ ਬਿਨੈ ਕਰਨ ਦਾ ਸੱਦਾ ਦਿੱਤਾ ਤੇ BC ਲਗਭਗ ਹਫ਼ਤਾਵਾਰੀ ਉਮੀਦਵਾਰਾਂ ਲਈ ਡਰਾ ਕੱਢਦਾ। ਪ੍ਰੋਵਿੰਸ਼ੀਅਲ ਨੇ ਹੁਨਰਮੰਦ ਇਮੀਗ੍ਰੇਸ਼ਨ ਸ਼੍ਰੇਣੀਆਂ ਦੇ ਅਧੀਨ ਯੋਗ ਉਮੀਦਵਾਰਾਂ ਲਈ ਚਾਰ ਵੱਖਰੇ ਡਰਾ ਕੱਢੇ। ਸਭ ਤੋਂ ਵੱਡਾ ਡਰਾ ਸਧਾਰਨ ਸੀ, ਮਤਲਬ ਕਿ ਕੋਈ ਕਿੱਤਾ ਨਿਰਧਾਰਤ ਨਹੀਂ ਸੀ ਅਤੇ BC PNP ਦੇ ਹੁਨਰਮੰਦ ਵਰਕਰ, ਅੰਤਰਰਾਸ਼ਟਰੀ ਗ੍ਰੈਜੂਏਟ ਅਤੇ ਐਂਟਰੀ ਪੱਧਰ ਅਤੇ ਅਰਧ ਹੁਨਰਮੰਦ ਸਟਰੀਮਜ਼ ਦੇ ਉਮੀਦਵਾਰ 83 ਨੂੰ ਜਿੱਥੇ ਸੱਦਾ ਦਿੱਤਾ ਗਿਆ ਤੇ ਸਾਰੇ ਉਮੀਦਵਾਰਾਂ ਦਾ ਦਾਖਲਾ ਪੱਧਰ ਅਤੇ ਅਰਧ ਹੁਨਰਮੰਦ ਉਮੀਦਵਾਰਾਂ ਨੂੰ ਛੱਡ ਕੇ 130 ਦੇ ਸਕੋਰ ਦੀ ਲੋੜ ਹੁੰਦੀ ਹੈ, ਜਿਨ੍ਹਾਂ ਨੂੰ ਵਿਚਾਰਨ ਦੇ ਲਈ 110 ਸਕੋਰ ਦੀ ਲੋੜ ਪੈਂਦੀ ਹੈ।
ਹੁਨਰਮੰਦ ਵਰਕਰ ਅੰਤਰਰਾਸ਼ਟਰੀ ਗ੍ਰੈਜੂਏਟ ਉਮੀਦਵਾਰਾਂ ਦੇ ਲਈ ਤਿੰਨ ਪੇਸ਼ੇ ਵਿਸ਼ੇਸ਼ ਡਰਾਅ ਵੀ ਸਨ। ਨਤੀਜੇ ਸਨ 85 ਦੇ ਘੱਟੋ-ਘੱਟ ਸਕੋਰ ਦੇ ਨਾਲ ਚਾਈਲਡ ਕੇਅਰ ਕਿੱਤਿਆਂ ਵਿੱਚ ਉਮੀਦਵਾਰਾਂ ਨੂੰ 38 ਸੱਦੇ, 79 ਦੇ ਘੱਟੋ-ਘੱਟ ਸਕੋਰ ਦੇ ਨਾਲ ਉਸਾਰੀ ਕਿੱਤਿਆਂ ਵਿੱਚ ਉਮੀਦਵਾਰਾਂ ਨੂੰ 20 ਸੱਦੇ ਦਿੱਤੇ ਗਏ। ਹੈਲਥ ਕੇਅਰ ਕਿੱਤਿਆਂ ਵਿੱਚ ਉਮੀਦਵਾਰਾਂ ਨੂੰ ਘੱਟੋ-ਘੱਟ 99 ਸਕੋਰ ਦੇ ਨਾਲ 15 ਸੱਦੇ। ਕਿਊਬਕ ਨੇ 8 ਅਗਸਤ ਨੂੰ ਹੋਏ ਡਰਾ ਨਤੀਜਿਆਂ ਨੂੰ ਪਿੱਛੇ ਜਿਹੇ ਪ੍ਰਕਾਸ਼ਿਤ ਕੀਤਾ। ਇਮੀਗ੍ਰੇਸ਼ਨ, ਫਰੈਂਕੇਜਾਈਜੇਸ਼ਨ ਅਤੇ ਏਕੀਕਰਨ ਮੰਤਰੀ MIFI ਨੇ 1415 ਉਮੀਦਵਾਰਾਂ ਨੂੰ ਰੈਗੂਲਰ ਸਕਿਲਡ ਵਰਕਰ ਪ੍ਰੋਗਰਾਮ ਦੁਆਰਾ ਸਥਾਈ ਚੋਣ ਲਈ ਬਿਨੈ ਕਰਨ ਦਾ ਸੱਦਾ ਦਿੱਤਾ। ਸਾਰੇ ਉਮੀਦਵਾਰਾਂ ਨੂੰ, ਜਿੱਥੇ ਖਾਸ ਕਰਕੇ ਬਾਲਗ ਪ੍ਰਵਾਸੀ ਲਈ ਫ੍ਰੈਂਚ ਮੁਹਾਰਤ ਦੇ ਪੱਧਰ ਦਾ ਕਿਊਬਕ ਸਕੇਲ ਜਾਂ ਇਸ ਦੇ ਬਰਾਬਰ ਦੇ ਅਨੁਸਾਰ ਫ੍ਰੈਂਚ ਵਿੱਚ 576 ਅੰਕਾਂ ਦੇ ਨਾਲ ਨਾਲ ਪੱਧਰ 7 ਤੇ ਮੌਖਿਕ ਮੁਹਾਰਤ ਜਾਂ ਇਸ ਦੇ ਬਰਾਬਰ ਦੇ ਅਨੁਸਾਰ ਫ੍ਰੈਂਚ ਵਿੱਚ 576 ਅੰਕਾਂ ਦੇ ਨਾਲ ਨਾਲ ਪੱਧਰ 7 ਦੇ ਖਾਸ ਕਰਕੇ ਮੌਖਿਕ ਮੁਹਾਰਤ ਜਾਂ ਵੱਧ ਦੇ ਸਕੋਰ ਦੀ ਲੋੜ ਹੁੰਦੀ ਹੈ। ਉੱਥੇ ਹੀ ਹੁਣ ਪ੍ਰਿੰਸ ਐਡਵਰਡ ਆਇਰਲੈਂਡ ਦੀ ਗੱਲ ਕਰ ਲਈਏ, PEI ਨੇ 22 ਅਗਸਤ ਨੂੰ PEI PNP ਦੀ ਲੇਬਰ ਅਤੇ ਐਕਸਪ੍ਰੈਸ ਐਂਟਰੀ ਸਟਰੀਮ ਰਾਹੀਂ 57 ਉਮੀਦਵਾਰਾਂ ਨੂੰ ਸੱਦਾ ਦਿੱਤਾ ਹੈ। ਇਹ ਇੱਕ ਮਹੀਨੇ ਤੋਂ ਵੱਧ ਸਮੇਂ ਪਹਿਲਾਂ ਦਾ ਡਰਾ ਸੀ। ਤੇ ਉੱਥੇ ਦੱਸ ਦਈਏ ਕਿ ਵਿਚਾਰੇ ਜਾਣ ਲਈ ਉਮੀਦਵਾਰਾਂ ਨੂੰ ਵਰਤਮਾਨ ਵਿੱਚ ਸਿਹਤ ਸੰਭਾਲ ਅਤੇ ਉਸਾਰੀ ਖਿੱਤਿਆਂ ਵਿੱਚ PEI ਦੇ ਅੰਦਰ ਕੰਮ ਕਰਨਾ ਪੈਂਦਾ ਸੀ। ਪ੍ਰਾਂਤ ਦਾ ਕਹਿਣਾ ਹੈ ਕਿ ਰਵਾਇਤੀ ਸੈਰ ਸਪਾਟਾ, ਖੇਤੀਬਾੜੀ, ਮੱਛੀ ਪਾਲਣ ਅਤੇ ਟਰੱਕਿੰਗ ਅਤੇ ਟਰਾਂਸਪੋਰਟ ਸੈਕਟਰਾਂ ਦੇ ਵਿੱਚ ਵਰਕਰ ਪਰਮਿਟ ਮਿਆਦ 2024 ਦੇ ਵਿੱਚ ਖਤਮ ਹੋ ਰਹੀ ਹੈ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਖਬਰ। ਹੋਰ ਖਬਰਾਂ ਵੀ ਇਸੇ ਤਰ੍ਹਾਂ ਤੁਹਾਡੇ ਨਾਲ ਚੱਲਣਗੀਆਂ। ਦੇਸ਼ ਦੁਨੀਆ ਦੀਆਂ ਤਮਾਮ ਖਬਰਾਂ ਦੇਖਣ ਤੇ ਸੁਣਨ ਵਾਸਤੇ ਬਣੇ ਰਹੋ aaj news wala ਦੇ ਨਾਲ।